ਵਰਗੁਰੂ ਜੀ ਦਾ ਸ਼ਬਦ ਵਾਹਿਗੁਰੂ ਜੀ ਦੀ ਫਤਿਹ ਥੋੜਾ ਨੇੜੇ ਹੋ ਜਾਓ ਨੇੜੇ ਹੋ ਜਾਓ ਬਾਕੀ ਠੀਕ ਆ ਠੀਕ ਆ ਠੀਕ ਸੰਤ ਕਰਤਾਰ ਸਿੰਘ ਬਾਰੇ ਉਹਨਾਂ ਦੇ ਜੀਵਨ ਬਾਰੇ ਬਹੁਤ ਘੱਟ ਦੱਸਿਆ ਗਿਆ ਅਤੇ ਬਹੁਤ ਘੱਟ ਪ੍ਰਚਾਰ ਕੀਤਾ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਗੁਰਮਹੌਗ ਉਪਰੰਤੇ ਸਾਹਮਣੇ ਰੁਬੇ ਹਾਣੇ ਇਹਨਾਂ ਦੇ ਰੋਮ ਜਿਹੜੇ ਨੇ ਉਹ ਕੱਟਨੇ ਪੈਣੇ ਤੇ ਜੇ ਰੋਮ ਨਾ ਕੱਟੇ ਜਾਏ ਤਾਂ ਮੌਤ ਦਾ ਜਿਹੜਾ ਖਤਰਾ ਹੈ 100% ਉਸ ਸਮੇਂ ਇੱਕ ਪੰਜ ਪਿਆਰੇ ਬਣਾਈ ਭਰੇ ਮੇਰੇ ਕੰਮ ਮੰਨ ਜਾਲਦਾ ਮੈਂ ਉਦੋਂ ਬਕਾਨ ਕੋ ਤੁਸੀਂ ਲੁਧਿਆਣੇ ਵੀ ਕੇ ਸੁਣਦੇ ਸੀ ਕਿ ਤਰਸਦੇ ਤੇ ਹੋਰ ਤੇ ਉਹ ਜੇ ਨਨੂ ਪੰਜ ਪਿਆਰਿਆਂ ਨੇ ਇਹ ਹੁਕਮ ਕਰਤਾ ਕਿ ਰੌਣ ਟਟਵਾ ਲੇ ਤੇ ਜਨ ਮੁਰਕੇ ਆਉਂ ਸਕਣ ਤਾਂ ਪਰੰਤੂ ਸੰਤ ਕਰਤਾਰ ਸਿੰਘ ਨੇ ਉਸ ਸਮੇਂ ਧਰਤੀ ਹਿਲਾ ਦਿੱਤੀ ਸੀ ਜੋਣਾਬਾ ਫੈਸਲਾ ਉਹਨਾਂ ਨੇ ਕਿਹਾ ਕਿ ਪੰਜ ਪਿਆਰਿਆਂ ਦਾ ਫੈਸਲਾ ਕਰ ਦਿੱਤਾ ਉਸ ਬਾਅਦ ਸ਼ਹਿਰ ਤੋਂ ਗੁਰੂ ਸਿੰਘ ਸਾਹਿਬ ਨੇ ਮਹਾਨ ਹੁਕਮ ਦੇ ਖਿਲਾਫ ਇਤ ਦੰਗਵੇਂ ਚਾਲ ਦਾ ਮੁਖੀ ਰੌਣ ਟਟਵਾ ਲੇ ਇਹ ਜੇ ਦੰਦ ਦਬੀ ਤਖ਼ਤਾਲ ਦੇ ਮੁਖੀ ਨੇ ਰੌਣਕ ਟਟਵਾ ਲਈ ਤਾਂ ਫਿਰ ਦੰਦ ਦਬੀ ਤਖ਼ਤਾਲ ਦਾ ਪ੍ਰਚਾਰ ਕੀ ਰਹਿ ਗਿਆ ਸਿੱਖੀ ਦਾ ਪ੍ਰਚਾਰ ਕੀ ਰਹਿ ਗਿਆ ਇਹ ਤਾਂ ਗੱਲ ਹੀ ਖਤਮ ਹੋ ਗਈ ਉਹਨਾਂ ਨੇ ਕਿਹਾ ਕਿ ਮੈਨੂੰ ਮੌਤ ਪਰਵਾਹ ਨਹੀਂ ਪਰ ਰੌਣਕ ਨਹੀਂ ਕਟਾਈ ਜਾਣ ਕੇ ਬਹੁਤ ਟੱਟ ਪ੍ਰਚਾਰਿਆ ਗਿਆ ਅਤੇ ਉਹਨਾਂ ਨੇ ਮਤਾਲ ਚਲਾਣਾ ਕਰ ਦਿੱਤਾ ਤੇ ਉਸ ਸਮੇਂ ਕਿਉਂਕਿ ਰੌਣਕ ਜਿਹੜੇ ਆ ਆਪਰੇਸ਼ਨ ਸਮੇਂ ਅੰਦਰ ਚਲੇਗੇ ਡਾਕਟਰਾਂ ਨੇ ਬਾਹਰ ਆ ਕੇ ਸੂਚਨਾ ਦਿੱਤੀ ਮੇਰਾ ਕਹਿਣਾ ਹੈ ਜੇ ਮੈਂ ਗਲਤ ਨਹੀਂ ਹਾਂ ਉਸ ਸਮੇਂ 25000 ਰੁਪਏ ਦਾ ਕਟੋ ਹੋ ਗਿਆ ਸੀ ਐਮਸੀਸੀ ਦੀਆਂ ਸਾਰਜਨ ਸੜਕਾਂ ਬੰਦ ਸੀ ਲੁਧਿਆਣੇ ਵਿੱਚ ਸੜਕਾਂ ਬੰਦ ਸੀ ਤੇ ਸੰਤ ਕਰਤਾਰ ਸਿੰਘ ਦੀ ਹਾਲਤ ਨੂੰ ਵੀਰ ਪਣੀ ਹੋਈ ਹੈ ਇਹ ਆਪਣੇ ਜਥੇਦਾਰ ਦੇਵਮਨ ਸਿੰਘ ਨਰਗਵਾਲ ਜਥੇਦਾਰ ਗਣੌਰ ਸਿੰਘ ਇਹ ਉਹਨਾਂ ਨੂੰ ਪਵਿੱਤਰ ਤੌਰ ਤੇ ਉੱਥੇ ਲੈ ਕੇ ਗਏ ਸੀ ਏਸੀਐਮ ਮਸੀਦੇ ਵਿੱਚ 1970 ਵਿੱਚ ਅੱਲਾ ਹੈ ਤੇ ਸੰਤਾਂ ਨੇ ਆਪ ਵੀ ਜਾਣਦੇ ਕੇ ਮੈਂ ਤਾਂ ਕਹਾਂ ਦਾ ਪਾਪ ਬੇਸ਼ਰਮ ਦੇ ਕੇ ਸਿੱਖ ਪੰਥ ਦੇ ਲਈ ਬਹੁਤ ਵੱਡੀ ਮਰਿਆ ਦਾ ਕੰਨ ਕੀਤੀ ਸੀ ਇਹ ਮਾਨ ਵਾਲੀ ਗੱਲ ਹੈ ਕਿ ਸਿੱਖ ਸਾਹਿਬ ਭਾਈ ਜਸਪੀਰ ਸਿੰਘ ਰੋਡੇ ਨੇ ਮੈਨੂੰ ਪਤਾ ਹੈ ਕਿ ਖਾਲਸਾ ਕਿਹਾ ਜਾਂਦਾ ਰੋਡੇ ਜਦੋਂ ਇਹ ਜੱਜਦਾਰ ਸੀ ਜਦੋਂ ਕੁੰਡੀ ਲਾਤੀ ਸੀ ਪਰ ਰੋਡੇ ਤੋਂ ਬਿਨਾ ਸੁਨਾਤਰੀ ਹੁੰਦੀ ਹੈ ਨਾ ਕੁੱਝ ਸੰਤ ਜਨਮਾਇਕ ਸਿੱਖ ਪੰਧਰ ਵਾਲੇ ਨਾਲ ਜੁੜਿਆ ਹੋਇਆ ਇਹ ਲਈ ਮੈਂ ਉਹੀ ਸੰਤ ਬਤਨਾਂ ਕਿ ਇਹਨਾਂ ਨੇ ਅੱਜ ਇਸ ਮਹਾਨ ਸੰਤ ਜੀ ਵਰਸੀ ਮਨਾਏ। ਸੰਤ ਕਰਤਾ ਸਿੰਘ ਪਿੰਡਰਾਵਾਲੇ ਦੀ ਵਰਸੀ ਮਨਾ ਕੇ ਇੱਕ ਬਹੁਤ ਵੱਡਾ ਜਿਹੜਾ ਹੈ ਖਾਲਸਾ ਪੰਥ ਦੇ तमाम ਜੁਗਤਾਨ ਕੋਈ। ਸੰਤ ਜੀ ਜਿੱਥੇ ਅਧਿਆਤਮਕਤਾ ਉਰਤੇ, ਧਾਰਮਿਕਤਾ ਉਰਤੇ ਵਿਦਵਤਾ ਦੇ ਤੌਰ ਤੇ ਇੱਕ ਮਹਾਨ ਸਖੀਅਤ ਸਨ। ਉਥੇ ਉਹਨਾਂ ਨੇ ਰਾਜਨੀਤਿਕ ਖੇਤ ਦਿੱਤੀ ਇਹ ਉਹਨਾਂ ਦੀ ਬਲਿਖਣਤਾ ਸੀ ਉਹਨਾਂ ਦੇ ਜੀਵਨੀ ਜਦੋਂ ਐਮਰਜੈਂਸੀ ਵਿੱਚ ਆਇਆ ਉਹਨਾਂ ਇਹ ਤਕਰੀਰਾਂ ਕੁਟੇ ਮੈਂ ਸੁਣੀਆਂ ਨੇ ਤੇ ਉਹ ਤਕਰੀਰਾਂ ਦੇ ਵਿੱਚ ਜੋ ਬੋਲਦੇ ਸਨ ਉਹ ਰਾਜਨੀਤੀ ਦੇ ਪੁਤਾਮਾ ਸੋ ਜੋ ਕੋਸੋ ਰਾਜਨੀਤੀ ਬਾਰੇ ਕਹਿ ਜਾਂਦੇ ਸਨ ਰਾਜਨੀਤੀ ਵਾਲੇ ਇੰਨੇ ਢੂੰਗੀ ਹੋ ਮੰਦੀ ਜਿਹੜਾ ਸੀ ਗਿਆਨ ਸੀ ਉਹ ਬਿਲਕੁਲਤਾ ਉਹਨਾਂ ਦੇ ਭਾਸ਼ਣਾਂ ਵਿੱਚ ਚਲ ਕੇ ਆਪ ਪੈਂਦੀ ਅੱਜ ਜਿਹੜੀ ਗੱਲ ਕਹੀ ਹੈ ਇਸ ਥਾਂ ਤੇ ਆਪਣਾ ਦਰਸ਼ਨ ਸਿੰਘ ਮੰਡ ਕਹਿ ਕੇ ਗਏ ਨੇ ਸਾਡੇ ਬੜੇ ਪੁਰਾਣੇ ਸਾਥੀ ਨੇ ਬਿਲਕੁਲ ਠੀਕ ਕਹੀ ਹੈ ਉਹਨਾਂ ਕਿ ਐਲਪੀ ਦਾ ਬਾਬਾ ਜੀ ਨੇ ਗੱਸ ਬਣਾ ਕੇ ਸਿਖਾਇਆ ਔਰ ਮੈਂ ਹਰਾਨ ਐ ਕਿ ਬਾਬਾ ਜੀ ਦੇ ਅਧਾਲ ਚਲਾਣੇ ਤੇ ਹੀ ਮੈਂ ਹਾਜ਼ਰ ਸੀ ਜਾਂ ਬਾਬਾ ਸੁਚਾ ਸਿੰਘ ਸੀ ਕਿ ਬਾਬਾ ਸੁਚਾ ਸਿੰਘ ਮਨੋਵਾ ਉਹ ਮੇਰੇ بڑے ਮਿੱਤਰ ਸੀ ਸਾਡੇ ਦੋਵਾਂ ਦੀ ਜੋੜੀ ਹੁੰਦੀ ਸੀ ਹਨੇਕ ਥਾਂ ਤੇ ਜਿੱਥੇ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਕਿ ਰਾਜਦੇਵ ਸਿੰਘ ਸਾਡਾ ਨੇਤਾ ਜੀ ਬੱਸ ਇਹਨਾਂ ਨਾਲ ਗੱਲ ਕਰ ਲੋ ਜਦੋਂ ਉਹ ਦਿੱਲੀ ਵੀ ਜਾਂਦੇ ਹੁੰਦੇ ਐਂਟੀ ਵੇਲੇ ਉਹ ਇਹ ਕਹਿੰਦੇ ਹੁੰਦੇ ਤੇ ਹੁਣ ਉਹ ਵੀ ਹਾਜ਼ਰ ਹੋਣੋਂ हट ਕੇ ਕਿ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਖਾਲਸੇ ਦੇ ਵਿੱਚ ਵਫਾਦਾਰੀ ਕਿਹਾ ਕੀ ਸੀ ਵਫਾਦਾਰੀ ਸਭ ਤੋਂ ਵੱਡਾ ਕੌਣ ਸੀ ਜੇ ਵਫਾਦਾਰੀ ਛੱਡ ਕੇ ਬੰਦਾ ਪੜ ਜਾਂਦਾ ਹੈ ਕਹਿੰਦਾ ਬਾਬਾ ਜੁੰਗਰ ਸਿੰਘ ਦਾ ਕੀ ਯੋਗਦਾਨ ਸੀ ਮਹਿਨਤਾ ਆਪੀਓ ਬੜੀ ਪ੍ਰਪਤਾ ਸੀ ਕੋਈ ਐਂ ਵੀ ਤੇ ਨਾ ਮਹੀ ਜਿੱਤ ਗਿਆ ਬਾਬਾ ਜੁੰਗਰ ਸਿੰਘ ਨੇ ਕੀ ਕਰਿਆ ਮੈਂ ਬੜਾ ਜ਼ਬਰਦਸਤ ਬਲਦਾਸੀ ਦੇ ਲਈ ਮਹੀ ਜਿੱਤ ਗਿਆ ਇਹ ਗੱਲ ਕਹਿ ਕੇ ਕਿ ਖਾਲਸਾ ਪੁਰਾਣਾ ਜਿਹੜਾ ਉਹ ਖਤ ਹੋਣ ਉਹ ਸਿੱਖੀ ਜਿਹੜੀ ਆ ਉਹ ਤੁਹਾਨੂੰ ਹੋ ਗਈ ਸਾਰਾ ਕੁਝ ਤੁਹਾਨੂੰ ਹੋ ਗਿਆ ਤੇ ਇਹੀ ਗੱਲਾਂ ਕਰਨ ਲੱਗੇ ਤੇ ਮੈਂ ਬੜਾ ਸਮਾਂ ਨਹੀਂ ਲੰਘਾ ਇੱਕ ਗੀਲ ਵੀ ਗੱਲ ਕਰਿਆ ਕਿ ਅੱਜ ਸਿੱਖ ਪੰਥ ਬੜੇ ਜ਼ਿੰਮੇਵਾਰ ਤੌਰ ਤੇ ਵਿੱਚੋਂ ਨਿਕਲ ਰਿਹਾ ਅਸੀਂ ਪੁੱਛਿਆ ਬਣਾ ਰਹੇ ਇਥੋਂ ਤੱਕ ਆ ਗਏ ਕੋਈ ਦਸੰਦ ਨਹੀਂ ਖਦੇ ਖਲਾਸ ਰੋ ਪਈ ਜਾਂਦਾ ਹੈ ਵੀ ਖੁੱਲ ਕੇ ਕਹੀ ਜਾਂਦਾ ਹੈ ਕਿ ਫਲਾਣੇ ਪੰਡਤ ਦੀ ਬਾਣੀ ਹੈ ਇਹ ਧਾਰਮਿਕ ਬਾਸ਼ਾ ਦੀ ਬਾਣੀ ਨਹੀਂ ਹੈ ਉਹ ਸੁਣੀ ਜਾਨੇ ਕਹਿੰਦੇ ਹੋਲ ਪਿਆਰ ਦੀਆਂ ਹੁੰਦੀਆਂ ਸਭ ਤੋਂ ਵੱਡੀ ਤਾਂ ਉੱਥੇ ਹੋ ਜਾਂਦੀ ਹੈ ਏਹ ਹੁਣ ਇਤਨੇ ਇਹ ਕਹਤਾ ਸੱਜਣ ਨੇ ਉੱਥੇ ਬੈਠੇ ਦੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਣਾ ਇਹ ਤਾਂ ਬ੍ਰਾਹਮਣੀ ਪ੍ਰਥਾ ਇਸ ਸਿੱਖਾਂ ਨੂੰ ਬ੍ਰਾਹਮਣੀ ਪ੍ਰਥਾ ਵੱਲ ਲਿਆਇਆ ਜਾ ਰਿਹਾ ਹੈ ਇਸ ਤਰ੍ਹਾਂ ਮੱਥਾ ਟੇਕਣ ਦੀ ਕੋਈ ਲੋੜ ਨਹੀਂ ਹੈ ਚੁੱਪ ਕੇ ਬੈਠੋ ਇਹ ਵੀ ਕਹਿੰਦਾ ਇਹ ਕੋਈ ਸਾਹਿਬ ਵੀ ਜਿਹੜੀ ਹੈਗੀ ਹੈ ਜੇ ਇਹ ਵੀ ਬਾਣੀ ਨਹੀਂ ਹੈ ਕਿ ਉਹ ਦਸਮ ਗ੍ਰੰਥ 'ਚ ਇਹ ਆਉਂਦੀ ਹੈ ਫਿਰ ਉਹ ਕਹਿੰਦੇ ਵਾਰੀ-ਵਾਰੀ ਪੜ੍ਹਨ ਦਾ ਕੀ ਫਾਇਦਾ ਇਹ ਸੁਬੇਰੇ ਸ਼ੁਰੂ ਕਰ ਲੈਨੇ ਉਹ ਅਗਰ ਤੱਕ ਉਹ ਖਲਾਣਾ ਜਿਹੜੇ ਪੜੀ ਜਾਂ ਹੋਰ ਪੜੀ ਉਹ ਅੱਜ ਸਿੱਧ ਤਰ੍ਹਾਂ ਨਹੀਂ ਆ ਸਾਰੀਆਂ ਰੋਹ ਰੀਤਾਂ ਨੂੰ ਪਰੰਪਰਾਵਾਂ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ ਬੇਅਦਬੀ ਹੋਰ ਪਾਸੇ ਲੱਭੀ ਜਾ ਰਹੀ ਹੈ ਪਰੰਤੂ ਕੀ ਕੀ ਇੱਥੇ ਜਾਣੇ ਉਹਦਾ ਕੋਈ ਜਵਾਬ ਨਹੀਂ ਹਟਾ ਤੱਕ ਵੱਲੋਂ ਕਹਿੰਦਾ ਜੀ ਕਮੇਟੀ ਬਣ ਗਈ ਤੇ ਕਮੇਟੀ ਵਾਲੇ ਉਹ ਜਿਹੜੇ ਹੈਗੇ ਆ ਉਹ ਇਹ ਸੁਣੀਆਂ ਤੋਂ ਚਲੇ ਜਾਂਦੇ ਆ ਕਹਿੰਦੇ ਸਰਪ੍ਰਸਤਾਂ ਤੇ ਫੈਸਲਾ ਕੋਈ ਫੈਸਲਾ ਕਿਸੇ ਗੱਲ ਤੇ ਨਹੀਂ ਹੋਣਾ ਰਾਜਨੀਤੀ ਦਾ ਢਾਂਚਾ ਮੁਕੂਤ ਕਰਨ ਦੀ ਬੜੀ ਲੋੜ ਹੈ ਸਭ ਤੋਂ ਪੰਥੂ ਸੰਤ ਅਰਸਿੰਘ ਪਿੰਡਰਾ ਵਾਲਿਆਂ ਦੀ ਮਹਾਨ ਸਿੱਖੀਅਤ ਦੀ ਉਹਨਾਂ ਦੇ ਚਰਨਾਂ ਦੇ ਵਿੱਚ ਜਿਹੜੇ ਹੈ ਵੈੰਦਿਕ ਕੀਤੀ ਜਾਂਦੀ ਸੰਗਤ ਨੂੰ ਇਹ ਕੋਈ ਵੀ ਜਿਹੜੀ ਹੈ ਤੁਸੀਂ ਬਣਾਉਂਗੇ ਜਸਮੰਦੀ ਜਿਹੜੀ ਵੀ ਜਥੇਬੰਦੀ ਬਣੂ ਜਾਂ ਕੋਈ ਸਰਜੀਤ ਹੋਊ ਇਹ ਉਸ ਦੇ ਵਿੱਚ ਸਿੰਘ ਸਾਹਿਬ ਪਹਿਲੇ ਵਾਲੀ ਵੀ ਕਿਹਾ ਸੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨੂੰ ਉਸ ਦੇ ਵਿੱਚ ਵੱਡੀ ਸੇਵਾ ਨਹੀਂ ਲਈ ਜੋ ਤਾਂ ਕੋਈ ਜਥੇਬੰਦੀ ਤਾਮਯਾਦ ਨਹੀਂ ਹੋ ਸਕਦਾ ਨਾ ਕੋਈ ਇਕਤਾ ਹੋਣੀ ਹੈ ਇਹਦੇ ਲਈ ਖੁਸ਼ੀਆਂ ਨਾਲੋਂ ਵੱਧ ਜ਼ਰੂਰਤ ਹੈ ਕਿ ਗੰਭੀਰ ਹੋਣਾ ਚਾਹੀਦਾ ਹੈ ਅੰਤ ਕਰਤਾਰ ਸਿੰਘ ਪਿੰਡਰਾਵਾਲਿਆਂ ਦੇ ਪੁੱਤਰ ਭਾਈ ਮਨਜੀਤ ਸਿੰਘ ਨੂੰ ਵੀ ਪਰਸਵੇ ਵਿੱਚ ਜੋਗ ਸਨਮਾਨ ਵਾਲੀ ਜਗ੍ਹਾ ਦੇਣੀ ਬਹੁਤ ਜ਼ਰੂਰੀ ਹੈ ਉਹ ਸੰਤ ਕਰਤਾਰ ਸਿੰਘ ਪਿੰਡਰਾਵਾਲਿਆਂ ਦੇ ਸੁਪੁੱਤਰ ਨਹੀਂ ਸੋ ਸਿੰਘ ਸਾਹਿਬ ਭਾਈ ਜਸਪੀਰ ਸਿੰਘ ਰੋਡੇ ਨੂੰ ਵੱਡਾ ਸਤਿਕਾਰ ਦਿੱਤਾ ਜਾਵੇ ਤੇ ਭਾਈ ਮਨਜੀਤ ਸਿੰਘ ਨੂੰ ਜੋ ਸਥਾਨ ਦਿੱਤਾ ਜਾਵੇ ਇਹ ਸੰਗਤ ਨੇ ਰਾਜਨੀਤਿਕ ਜਿਹੜਾ ਹੈ ਸੋਲ ਜਿਹੜਾ ਤੈਅ ਕਰਨਾ ਹੈ ਉਸ ਦੇ ਵਿੱਚ ਸਿਰਫ ਸੋਚਣਾ ਨਹੀਂ ਹੈ ਬਲਕਿ ਇਹਨਾਂ ਨੂੰ ਜਿਹੜੀ ਹੈ ਉਹ ਇੱਕ ਵੱਡੀ ਜਿਹੜੀ ਹੈ ਕਿ ਇਹ ਕੰਮ ਕਰ ਸਕਦੀ ਹੈ ਬੋਲੇ ਸੋਨਿਆ ਹਾਲੀਆ ਕਾਲ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਦੇ ਪਰਿਵਾਰ ਨੂੰ ਬਾਹਰ ਰੱਖ ਕੇ ਫੋਟਿਆ ਜਾਵੇ ਦਾ ਕਿ ਕੋਈ ਖਾਸਾ ਪੰਥ ਨੂੰ ਜਿਹੜੀ ਹੈ ਜੱਥੇਬੰਦੀ ਮਿਲ ਜੂ ਜਾਂ ਅਗਵਾਈ ਮਿਲ ਜੂ ਮੈਂ ਦਾਅਵੇ ਨਾਲ ਕਹਿੰਦਾ ਨਹੀਂ ਬਸ ਮੈਂ ਦਾਅਵੇ ਨਾਲ ਕਹਿਣਾ ਕਿ ਬਿਲਕੁਲ ਨਹੀਂ ਮਿਲ ਸਕਦੀ ਇਹ ਹਰ ਹਾਲਤ ਦੇ ਵਿੱਚ ਜਿਹੜੀ ਹੈ ਇਹ ਅਗਵਾਈ ਕੈਨ ਰੱਖਣੀ ਪਉਦੀ ਇਹਨਾਂ ਸ਼ਰਤਾਂ ਦੇ ਨਾਲ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਸਿੰਘ ਸਾਹਿਬ ਨੂੰ ਬੇਲ ਵਧਾਈ ਦਿੰਦਾ ਹੋਇਆ ਕਿ ਉਹਨਾਂ ਨੇ ਮੇਰੇ ਵਰਗੇ ਇੱਕ ਨਾਮਾਣੇ ਸਿੱਖ ਨੂੰ ਇੰਨੀ ਮਹਾਨ ਸਤਿਅਤ ਸੰਤ ਕਰਤਾ ਸ੍ਰੀ ਪਿੰਡਰਾਵਾਲੇ ਬਾਰੇ ਬੋਲਣ ਵਾਲੇ ਸਨਮਨ ਦਿੱਤਾ ਮੈਂ ਮਾਸਚਾਉਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਭਾਈ ਰਾਜਦੇਵ ਸਿੰਘ